ਹੁਸ਼ਿਆਰਪੁਰ ਟਾਂਡਾ ਰੋਡ ਤੇ ਸਥਿਤ ਬਿਜਲੀ ਵਿਭਾਗ ਵਿਖੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜ਼ੋਰਦਾਰ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਮੁਫਤ ਬਿਜਲੀ ਕਾਰਨ ਬਿਜਲੀ ਵਿਭਾਗ ਖੋਖਲਾ ਹੋਣ ਦੀ ਕਗਾਰ ਤੇ ਪਹੁੰਚ ਚੁੱਕਿਆ ਹੈ। ਉਨ੍ਹਾਂ ਕਿਹਾ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖਜ਼ਾਨਾ ਭਰਿਆ ਹੋਣ ਦੀਆਂ ਦੁਹਾਈਆਂ ਦਿੰਦੇ ਨਹੀਂ ਥੱਕਦੇ, ਪਰੰਤੂ ਦੂਜੇ ਪਾਸੇ ਮੁਲਾਜ਼ਮਾਂ ਨੂੰ ਪੂਰੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ ਤੇ ਇਸ ਵਾਰ ਕਿਸੇ ਮੁਲਾਜ਼ਮ ਨੂੰ ਅੱਧੀ ਤਨਖਾਹ ਤੇ ਕਿਸੇ ਨੂੰ ਅੱਧੀ ਨਾਲੋਂ ਵੀ ਘੱਟ ਤਨਖਾਹ ਦਿੱਤੀ ਗਈ ਹੈ, ਜਿਸ ਕਾਰਨ ਮੁਲਾਜ਼ਮਾਂ ਵੱਲੋਂ ਆਪਣੇ ਘਰਾਂ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋਇਆ ਪਿਆ ਹੈ। ਉਨ੍ਹਾਂ ਆਖਿਆ ਕਿ ਜਦੋਂ ਉਹ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਵੱਲੋਂ ਪੈਸੇ ਦੀ ਕਮੀ ਹੋਣ ਦੀ ਗੱਲ ਆਖੀ ਜਾ ਰਹੀ ਹੈ। ਉਨ੍ਹਾਂ ਮੰਗ ਕੀਤੀ ਕਿ ਸਾਬਕਾ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਉਹ ਵੀ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਉਨ੍ਹਾਂ ਨਾਲ ਹੀ ਇਹ ਵੀ ਮੰਗ ਕੀਤੀ ਕਿ ਸਰਕਾਰ ਇਸ ਸਕੀਮ ਨੂੰ ਤੁਰੰਤ ਹੀ ਬੰਦ ਕਰੇ ਤੇ ਸਾਰਿਆਂ ਦੇ ਬਿਜਲੀ ਦੇ ਬਿੱਲ ਆਉਣੇ ਚਾਹੀਦੇ ਨੇ।
ਵੀ ਸਾਡੀ ਜਨਵਰੀ ਮਹੀਨੇ ਦੀ ਤਨਖਾਹ ਜੋ ਡਿਪਾਰਟਮੈਂਟ ਨੇ ਸਾਡੀ ਰੋਕ ਲਈ ਹੈ, ਜੋ ਕਿ ਪੰਜਾਬ ਸਰਕਾਰ ਦੀ ਮੁਲਾਜ਼ਮਾਂ ਦੀ ਤਨਖਾਹ ਪੂਰੀ ਪੈ ਗਈ ਹੈ, ਉਹ ਸਾਡੀ ਤਨਖਾਹ ਉਹ ਕਿਸ਼ਤਾਂ ਦੇ ਵਿੱਚ ਪਾਉਣੀ ਉਹਨਾਂ ਨੇ ਸ਼ੁਰੂ ਕੀਤੀ ਹੈ, ਜੋ ਕਿ ਸਾਡਾ ਪਹਿਲੇ ਦਾ ਜੋ ਏਰੀਅਰ ਆ, ਉਹ ਸਾਡਾ ਘੱਟੋ ਘੱਟ 2.5-2.5, 3-3 ਲੱਖ ਹਰ ਮੁਲਾਜ਼ਮ ਦਾ ਖੜ੍ਹਾ ਹੈ, ਉਹ ਦੱਬ ਕੇ ਬੈਠੀਆਂ। ਪਹਿਲੇ ਸਰਕਾਰ ਵੀ, ਆਉਣ ਵਾਲੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ, ਉਹ ਵੀ ਸਾਡੇ ਪੈਸੇ ਦੱਬ ਕੇ ਬੈਠ ਗਈ ਆ। ਪਰ ਹੁਣ ਜੋ ਸਾਡੀ ਤਨਖਾਹ ਰੋਕੀ ਆ, ਉਹਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ, ਜਿਵੇਂ ਕਿ ਬੱਚਿਆਂ ਦੀਆਂ ਫੀਸਾਂ ਦੇਣੀਆਂ ਆ, ਕੋਈ EMI ਦੇਣੀ ਆ, ਕਿਸੇ ਨੇ ਮਕਾਨ ਖਰੀਦਿਆ ਆ, ਹੋਮ ਲੋਨ ਆ। ਇਹ ਬਹੁਤ ਦਿੱਕਤਾਂ ਆ ਰਹੀਆਂ ਕਿਉਂਕਿ ਡਿਪਾਰਟਮੈਂਟ ਤਾਂ ਚੁੱਪ ਕਰਕੇ ਬੈਠਾ, ਆਪਣੇ ਬੈਂਕਾਂ ਨੇ ਤਾਂ ਪੈਨਲਟੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਆ।
ਕਾਰਨ ਕੀ ਹੈ, ਕਿਉਂ ਤਨਖਾਹ ਤੁਹਾਡੀਆਂ ਕਿਸ਼ਤ ਤੇ ਜਾਰੀ ਕੀਤੀਆਂ ਜਾ ਰਹੀਆਂ?
ਇਹ ਦੱਸ ਰਹੇ ਆ ਵੀ ਸਾਡੇ ਕੋਲ ਜੋ ਸਾਨੂੰ ਪਤਾ ਲੱਗਾ ਆ ਉੱਚ ਅਧਿਕਾਰੀਆਂ ਤੋਂ ਵੀ ਮੈਨੇਜਮੈਂਟ ਕੋਲ ਪੈਸਾ ਹੈ ਨਹੀਂ ਆ, ਵੀ ਸਬਸਿਡੀ ਦੀ ਜੋ ਪੰਜਾਬ ਸਰਕਾਰ ਨੇ ਸਾਨੂੰ ਕਿਸ਼ਤ ਨਹੀਂ ਦਿੱਤੀ ਆ, ਉਸ ਕਰਕੇ ਵੀ ਸਾਡੀਆਂ ਇਹਨਾਂ ਨੇ ਤਨਖਾਹਾਂ ਰੋਕੀਆਂ ਆ ਜੀ। ਬਿਲਕੁਲ, ਅਸੀਂ ਤਾਂ ਇਸ ਹੱਕ 'ਚ ਨਹੀਂ ਆ। ਅਸੀਂ ਖੁਦ ਮੁਲਾਜ਼ਮ ਹੋ ਕੇ ਬਿੱਲ ਦੇਣਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਕਿਉਂਕਿ ਇਸ ਡਿਪਾਰਟਮੈਂਟ ਨੇ ਸਾਨੂੰ ਰੋਟੀ ਦਿੱਤੀ ਆ ਔਰ ਸਾਡੇ ਬੱਚੇ ਪਲ ਰਹੇ ਇਸ ਡਿਪਾਰਟਮੈਂਟ ਤੋਂ। ਅਸੀਂ ਨਹੀਂ ਚਾਹੁੰਦੇ ਵੀ ਇਹ ਡਿਪਾਰਟਮੈਂਟ ਇੱਕ ਦੁਕਾਨ ਆ, ਜਿਵੇਂ ਕੋਈ ਇੱਕ ਦੁਕਾਨ 'ਚ ਸੌਦਾ ਪਾ ਕੇ ਫ੍ਰੀ ਵੇਚਣਾ ਸ਼ੁਰੂ ਕਰ ਜਾਵੇ, ਉਹ ਜ਼ਿਆਦਾਤਰ ਦੁਕਾਨ ਨਹੀਂ ਚੱਲਦੀ। ਔਰ ਅਸੀਂ ਬਿੱਲ ਦੇਣ ਲਈ ਤਿਆਰ ਹਾਂ, ਅਸੀਂ ਖੁਦ ਮੁਲਾਜ਼ਮ ਹਾਂ, ਅਸੀਂ ਬਿੱਲ ਦੇਣ ਲਈ ਤਿਆਰ ਹਾਂ ਔਰ ਦਿੰਦੇ ਵੀ ਹਾਂ। ਅਸੀਂ ਇਹ ਫ੍ਰੀ ਦਾ ਸੌਦਾ ਨਹੀਂ ਚਾਹੁੰਦੇ ਵੀ ਸਾਡਾ ਡਿਪਾਰਟਮੈਂਟ ਜਿਹੜਾ ਥੱਲੇ ਲੱਗ ਜਾਵੇ। ਸਾਡੇ ਮਨ 'ਚ ਇਹ ਆ ਵੀ ਡਿਪਾਰਟਮੈਂਟ ਨੇ ਸਾਨੂੰ ਨੌਕਰੀ ਦਿੱਤੀ ਹੈ, ਸਾਡਾ ਡਿਪਾਰਟਮੈਂਟ ਉੱਚੀਆਂ ਉਚਾਈਆਂ ਨੂੰ ਛੂਹਵੇ।
ਦੇਖੋ ਜੀ, ਅੱਜ ਬਿਜਲੀ ਬੋਰਡ ਦੇ ਪੈਨਸ਼ਨਰਸ ਔਰ ਰੈਗੂਲਰ ਮੁਲਾਜ਼ਮ ਜਿਹੜੇ ਹੈਗੇ ਨੇ, ਜਿਹਦੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਨੇ, ਕਿਸੇ ਨੂੰ ਅੱਧੀਆਂ ਤਨਖਾਹਾਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਥੋੜ੍ਹੀਆਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਵੱਧ ਦਿੱਤੀਆਂ ਗਈਆਂ, ਲੇਕਿਨ ਸਾਰੀਆਂ ਤਨਖਾਹਾਂ ਤੇ ਕੱਟ ਲਾਈ ਗਈ ਹੈ।
ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਮੁਲਾਜ਼ਮ ਹੈਗੇ ਨੇ, ਜਿਨ੍ਹਾਂ ਨੇ ਲਗਾਤਾਰ ਮਹੀਨਾ ਭਰ ਕੰਮ ਕੀਤਾ ਔਰ ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਆ। ਜੇ ਪੰਜਾਬ ਸਰਕਾਰ ਨੇ ਜੇ ਤੁਹਾਡੇ ਖਜ਼ਾਨੇ ਦੇ ਵਿੱਚ ਜਿਹੜੀ ਸਬਸਿਡੀ ਦਾ ਪੈਸਾ ਪਾ ਦਿੱਤਾ ਗਿਆ ਕਹਿੰਦੇ, ਤਾਂ ਫਿਰ ਬਿਜਲੀ ਬੋਰਡ ਨੂੰ ਕਿਹੜੀ ਇੱਦਾਂ ਦੀ ਆਫਤ ਆ ਗਈ ਕਿ ਬਿਜਲੀ ਮੁਲਾਜ਼ਮਾਂ ਦੇ ਤਨਖਾਹਾਂ ਜਿਹੜੀਆਂ ਕੱਟ ਲਾਤੀ ਗਈ ਆ? ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਮੈਂ ਗੱਲ ਕਹੂੰਗਾ ਕਿ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਫੌਰੀ ਤੌਰ ਤੇ ਪਾ ਦਿੱਤੀਆਂ ਜਾਣ ਔਰ ਜਿਹੜੇ ਪੈਨਸ਼ਨਰ ਹੈਗੇ ਨੇ, ਜਿਹੜੇ ਕਿ ਬੁਢਾਪੇ ਦੇ ਵਿੱਚ ਜਦੋਂ ਪੈਨਸ਼ਨ ਬੰਦਾ ਹੁੰਦਾ, ਉਸ ਵੇਲੇ ਉਹਦੀਆਂ ਜਿਹੜੀਆਂ ਕੰਮ ਕਰਨ ਦੀਆਂ ਹਾਲਾਤਾਂ ਨਹੀਂ ਹੁੰਦੀਆਂ, ਲੇਕਿਨ ਉਹ ਜਿਹੜਾ ਕੰਮ ਕੀਤਾ ਹੁੰਦਾ ਨਾ ਪਿਛਲੇ ਸਮੇਂ 'ਚ, ਉਸ ਵਿੱਚ ਉਹਨੂੰ ਪੈਨਸ਼ਨ ਮਿਲਦੀ ਹੁੰਦੀ ਹੈ ਔਰ ਪੈਨਸ਼ਨ ਬੁਢਾਪੇ ਦਾ ਸਹਾਰਾ ਹੈਗਾ ਹੈ। ਦੇਖੋ ਜੀ, ਮੁਫਤ ਬਿਜਲੀ ਸਰਕਾਰ ਦੀ ਆਪਣੀ ਇੱਕ ਉਹਨਾਂ ਦਾ ਮੈਨੀਫੈਸਟੋ ਹੈ ਸਰਕਾਰ ਦਾ, ਲੇਕਿਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿੱਥੇ ਦੇ ਜੇ ਬਿਜਲੀ ਬੋਰਡ ਦੇ ਵਿੱਚ ਘਾਟਾ ਪਿਆ ਹੈ ਜਾਂ ਬਿਜਲੀ ਬੋਰਡ ਦੀ ਜਿਹੜੀ ਬਿਜਲੀ ਹੈਗੀ ਆ, ਜਿਹੜੀ ਆਮ ਪਬਲਿਕ ਨੂੰ ਜਿਹੜੀ ਹੈਗੀ ਆ ਉਹ ਫ੍ਰੀ ਦਿੱਤੀ ਹੈਗੀ ਆ, 300 ਯੂਨਿਟ ਦਿੱਤੇ ਹੈਗੇ ਨੇ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿਹੜੀ ਸਬਸਿਡੀ ਬਣਦੀ ਹੈ ਬਿਜਲੀ ਬੋਰਡ ਦੀ, ਉਹ ਸਬਸਿਡੀ ਦੇਵੇ। ਪਰ ਸਾਨੂੰ ਤਾਂ ਪਤਾ ਲੱਗਾ ਵੀ ਸਰਕਾਰ ਨੇ ਸਬਸਿਡੀ ਬਿਜਲੀ ਬੋਰਡ ਦੇ ਖਜ਼ਾਨੇ 'ਚ ਪਾ ਦਿੱਤੀ ਹੈ, ਲੇਕਿਨ ਬਿਜਲੀ ਬੋਰਡ ਨੂੰ ਕਿਹੜੀਆਂ ਗੱਲਾਂ ਤੋਂ ਤਨਖਾਹ ਦੀ ਕੱਟ ਕਰਨ ਲੱਗ ਗਈ ਹੈ, ਉਹ ਬਿਜਲੀ ਬੋਰਡ ਦੀ ਮੈਨੇਜਮੈਂਟ ਦੱਸ ਸਕਦੀ ਹੈ।